ਉਹ ਹੈਗੇ ਹੈ ਸਰਦਾਰ ਮਨਦੀਪ ਸਿੰਘ, ਠੀਕ ਹੈ ਜੀ?
ਹਾਂਜੀ।
ਹੁਣ ਤਾਂ ਮੰਨ ਗਏ।
ਮਨਦੀਪ ਸਿੰਘ।
ਮਨਦੀਪ ਸਿੰਘ, ਤੇ ਅਸੀਂ ਉਹਨਾਂ ਨੂੰ ਪੂਰੀ ਸਪੋਰਟ ਕਰਾਂਗੇ ਔਰ ਇਹ ਅਸੀਂ ਸੀਟ ਜਿੱਤਣੀ ਹੈ ਤੇ ਉੱਨੀ ਸੌ ਸਤਾਈ ਦੇ ਵਿੱਚ ਵੀ ਵੀਹ ਸਤਾਈ ਨੂੰ ਅਸੀਂ ਸਾਰੇ ਪੰਜਾਬ ਦੇ ਵਿੱਚ ਪੰਥਕ ਸੀਟਾਂ ਦੇ ਉੱਤੇ ਲੜ ਕੇ ਆਪਣੀ ਸਰਕਾਰ ਬਣਾਵਾਂਗੇ। ਫਿਰ ਫਿਰ ਤੇਰਾਂ ਅਕਤੂਬਰ ਨੂੰ ਅਸੀਂ ਜਿਹੜੀ ਰਾਜੋਆਣਾ ਸਾਹਿਬ ਨੂੰ ਫਾਂਸੀ ਦਿੱਤੀ ਜਾ ਰਹੀ ਹੈ, ਉਹਦਾ ਮੈਮੋਰੈਂਡਮ ਹਰੇਕ ਡੀਸੀ ਨੂੰ ਦਵਾਂਗੇ। ਹੁਣ ਰਾਜੋਆਣੇ ਨੂੰ ਜਿਹੜੀ ਫਾਂਸੀ ਦਿੱਤੀ ਹੈ, ਉਹ ਤੀਹ ਸਾਲ ਪੁਰਾਣੀ ਹੋ ਗਈ ਹੈ। ਹੁਣ ਤੀਹ ਸਾਲ ਪੁਰਾਣੀ ਹੋਈ ਫਾਂਸੀ ਦੀ ਡੇਟ, ਤੀਹ ਸਾਲ ਰਾਜੋਆਣਾ ਰੋਜ਼ ਮਰਦਾ ਰਿਹਾ ਕਿ ਹੁਣ ਵੀ ਮੈਨੂੰ ਫਾਂਸੀ ਹੈ, ਹੁਣ ਵੀ ਮੈਨੂੰ ਫਾਂਸੀ ਹੈ। ਤੇ ਇਹੋ ਜਿਹਾ ਜ਼ੁਲਮ ਕਦੇ ਹੋਇਆ ਨਹੀਂ ਜਿਹੜਾ ਇਹ ਹਿੰਦੂਤਵ ਦੇ ਰਾਜ ਦੇ ਵਿੱਚ ਸਾਡੇ ਸਿੱਖਾਂ ਨਾਲ ਹੋਇਆ।